Your people are not accepting you. Please sit down. Please sit down. Now this is ridiculous. ਅੱਜ ਕਮਾਲ ਹੋਈ ਪਈ ਹੈ ਯਾਰ, ਕਮਾਲ ਹੋਈ ਪਈ ਹੈ। ਤੁਸੀਂ ਬੈਠੋ ਇੱਕ ਮਿੰਟ। ਸਰ, ਕਮਾਲ ਹੋਈ ਪਈ ਹੈ ਜੀ, ਇਹ ਤਰੀਕਾ ਕੋਈ ਹੈ? ਇੱਕ ਮਿੰਟ, ਇੱਕ ਮਿੰਟ। ਆਪ ਤੁਸੀਂ ਇੱਕ ਮਿੰਟ, ਰਾਣਾ ਜੀ, ਇੱਕ ਮਿੰਟ ਬੈਠੋ। ਇੱਕ ਮਿੰਟ, ਇੱਕ ਮਿੰਟ ਬਾਬਾ ਜੀ ਬੈਠੋ। ਨਾ, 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 please, please, my humble request is ਬੈਠੋ ਨਾ। This is no way, this is no way.
ਆਪਣਾ Chair address ਕੀਤਾ ਜਾਵੇ।
ਤੁਸੀਂ ਗੱਲ ਕਰ ਲਈ ਕਰ ਲਓ।
ਮੰਤਰੀ ਜੀ, ਚੇਅਰ ਐਡਰੈਸ ਕਰੋ।
ਮੈਂ ਗੱਲ ਨੂੰ ਐਜ਼ ਪਾਰਟੀ ਪ੍ਰੈਜ਼ੀਡੈਂਟ, ਸਪੀਕਰ ਸਾਹਿਬ, ਮੈਂ ਐਜ਼ ਪਾਰਟੀ ਪ੍ਰੈਜ਼ੀਡੈਂਟ ਮੈਂ ਗੱਲ ਨੂੰ ਮੁਕਾਉਣਾ ਚਾਹੁੰਦਾ ਕਿ ਹੋਰ ਡਿਸਕਸ਼ਨਸ ਕਰਨੀਆਂ ਨੇ। ਸਪੀਕਰ ਸਾਹਿਬ,
I have allowed him to speak.
Bajwa Sahib,
Yes, he can speak. ਜੀ।
ਬਾਜਵਾ ਸਾਹਿਬ, ਰਾਣਾ ਜੀ ਬੈਠੋ।
ਜੀ।
ਮੈਂ ਗੱਲ ਨੂੰ ਮੁਕਾਉਣ ਲੱਗੇ ਜੀ, ਬੈਠੋ ਤਾਂ ਸਹੀ। ਤੁਸੀਂ ਉਹਨਾਂ ਨੂੰ ਇੱਕ ਮਿੰਟ, ਮੈਂ ਆਈ ਪ੍ਰੋਮਿਸ, ਬਾਜਵਾ ਸਾਹਿਬ ਨੂੰ ਛੱਡ ਕੇ ਮੈਂ ਤੁਹਾਨੂੰ ਪ੍ਰੋਮਿਸ ਕਰਦਾ, ਮੈਂ ਗੱਲ ਨੂੰ ਮੁਕਾਉਣ ਲੱਗਿਆ ਹੁਣ। ਮੈਂ ਰਾਣਾ ਜੀ, ਮੈਂ ਗੱਲ ਨੂੰ ਮੁਕਾਉਣ, ਇੱਕ ਮਿੰਟ, ਮੈਂ ਗੱਲ ਨੂੰ ਮੁਕਾਉਣ ਲੱਗਿਆ, ਬਿਠਾਓ ਇਹਨਾਂ ਨੂੰ। ਮੇਰੀ ਸੁਣ ਲਓ ਇੱਕ ਮਿੰਟ ਗੱਲ। ਨਹੀਂ, ਕੋਈ ਮਾਫੀ ਨਹੀਂ। ਉਹ ਸਰ, ਰਾਣਾ ਜੀ, ਉਹ ਯਾਰ ਇੱਕ ਮਿੰਟ, ਇੱਕ ਮਿੰਟ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬੈਠੋ, ਬੈਠੋ, ਬੈਠੋ,
ਮੈਂ ਸਾਰੇ ਮਾਨਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠੋ।
ਬਹਿ ਜਾਓ ਜੀ, ਬਹਿ ਜਾਓ। ਮੇਰੀ ਸਾਰਿਆਂ ਨੂੰ ਤੁਸੀਂ ਬੈਠੋ, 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 ਬੈਠੋ ਯਾਰ, ਬੈਠੋ।
ਬੈਠੋ ਪਲੀਜ਼, ਪਲੀਜ਼ ਬੈਠੋ, ਅੱਗੇ ਚੱਲਣ ਦਿਓ, ਪਲੀਜ਼ ਬੈਠੋ।
ਆਪਾਂ ਇਹਨਾਂ ਬੈਠੋ, ਡਾਕਟਰ ਸਾਹਿਬ ਬੈਠੋ, ਬਹਿ ਜਾਓ ਯਾਰ, ਇੱਕ ਮਿੰਟ ਗੱਲ ਕਰ ਲਓ ਯਾਰ, ਕਮਾਲ ਕਰੀ ਜਾਂਦੇ ਹੋ।
ਬੈਠੋ ਜੀ, ਬੈਠੋ, ਬੈਠੋ, ਬੈਠੋ। ਅਮਨ ਜੀ ਬੈਠੋ ਜੀ।
ਇੱਕ ਮਿੰਟ ਜੀ, ਮੈਂ ਇਸ ਤਰ੍ਹਾਂ ਜੀ, ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਰਿਕਵੈਸਟ ਹੈ।
ਚਲੋ
ਓਕੇ ਪਲੀਜ਼।
ਠੀਕ ਹੈ, you don't listen.
Bajwa Sahib, Bajwa ਸਾਹਿਬ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਯਾਰ, ਪਹਿਲਾਂ ਇਹਨਾਂ ਨੂੰ ਬੋਲ ਲੈਣ ਦਿਓ।
ਜੀ ਬੋਲੋ ਜੀ। ਅਮਨ ਜੀ, ਆਪਦੀ ਗੱਲ ਕਰੋ, ਆਪਣੀ ਗੱਲ ਕਰੋ।
ਮੈਂ ਨਹੀਂ ਨਾ, ਮੈਂ ਐਡਰੈਸ ਕਰਦਾ।
Do you address the chair. ਜੀ।
ਅੱਛਾ, ਇੱਕ ਮਿੰਟ ਬਾਜਵਾ ਸਾਹਿਬ, ਮੇਰੇ
ਕਿਰਪਾ ਕਰਕੇ ਸੀਟਾਂ ਤੇ ਬੈਠਣ ਦੀ ਕਿਰਪਾਲਤਾ ਕਰੋ।
ਸਾਡੇ ਬਾਜਵਾ ਸਾਹਿਬ, ਬਾਜਵਾ ਸਾਹਿਬ, ਤੁਸੀਂ ਕਹਿੰਦੇ ਨਾਲ ਨੇ, ਮੈਂ ਸਾਰਿਆਂ ਨੂੰ ਕਹੇ ਬਹਿ ਜਾਓ, ਸਾਰੇ ਸਾਡੇ ਸਾਥੀ ਬਹਿ ਗਏ, ਤੁਸੀਂ ਬਣਾ ਕੇ ਦਿਖਾਓ। ਬਾਜਵਾ ਸਾਹਿਬ,
ਲਓ, ਮੈਂ ਇੱਕ ਮਿੰਟ ਜੀ। ਲੀਡਰ ਆਫ ਆਪੋਜੀਸ਼ਨ ਵੱਲੋਂ, ਮਾਨਯੋਗ ਲੀਡਰ ਆਫ ਆਪੋਜੀਸ਼ਨ ਵੱਲੋਂ ਇੱਕ ਗੱਲ ਕਹੀ ਗਈ ਹੈ, ਭਾਵੇਂ ਉਹਨਾਂ ਦਾ ਮਾਈਕ ਆਫ ਸੀ, ਕਿ ਮੰਤਰੀ ਬੋਲ ਨਹੀਂ ਸਕਦਾ। ਜਿਹੜਾ ਇਹ ਜਿਸ ਹਿਸਾਬ ਨਾਲ ਸਾਡੀ ਇੱਕ ਇਹ ਵਿਧਾਨ ਸਭਾ ਚੱਲਦੀ ਹੈ, ਉਹਦੇ 'ਚ ਇਹ ਕਿਹਾ ਨਹੀਂ ਗਿਆ, ਕਿਸੇ ਲੋਕ ਮਹੱਤਤਾ ਦੇ ਮਾਮਲੇ ਤੇ ਕਿਸੇ ਮੰਤਰੀ ਵੱਲੋਂ ਸਪੀਕਰ ਦੀ ਆਗਿਆ ਨਾਲ ਕੋਈ ਵੀ ਬਿਆਨ ਦਿੱਤਾ ਜਾ ਸਕਦਾ ਹੈ, ਪਰ ਉਸ ਸਮੇਂ ਜਦੋਂ ਬਿਆਨ ਦਿੱਤਾ ਗਿਆ ਹੋਵੇ ਉਸ ਤੇ ਕੋਈ ਪ੍ਰਸ਼ਨ ਨਹੀਂ ਪੁੱਛਿਆ ਜਾਵੇਗਾ ਤੇ ਕੋਈ ਚਰਚਾ ਨਹੀਂ ਕੀਤੀ ਜਾਵੇਗੀ। ਇਹ ਪਰ ਇਹ ਕਿ ਉਸ ਦਿਨ ਤੋਂ ਇੱਕ ਦਿਨ ਪਹਿਲਾਂ ਜਦੋਂ ਕਿ ਉਸ ਦੇ ਦਿੱਤੇ ਜਾਣ ਦੀ ਤਜਵੀਜ਼ ਹੋਵੇ।
ਲੈਣਾ ਜੀ ਲੈਣਾ, ਬਾਜਵਾ ਸਾਹਿਬ, ਉਹ ਵੀ ਲੈ ਰਿਹਾ। ਇੱਕ ਮਿੰਟ, ਇੱਕ ਮਿੰਟ, ਬੈਠੋ, ਬੈਠੋ, ਬੈਠੋ। ਸਪੀਕਰ ਸਾਹਿਬ, ਸਪੀਕਰ ਸਾਹਿਬ, ਬਾਜਵਾ ਸਾਹਿਬ,
ਤੁਸੀਂ ਚੇਅਰ ਨੂੰ ਐਡਰੈਸ ਕਰੋ।
ਬਾਜਵਾ ਸਾਹਿਬ।
ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ। ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ।
ਉਹ ਨਹੀਂ, ਉਹ ਨਹੀਂ। ਚਲਾਉਣਾ ਹੀ ਚਾਹੁੰਦੇ ਆ ਜੀ, ਬਿਠਾਓ ਤਾਂ ਸਹੀ। ਸੈਸ਼ਨ ਚਲਾਉਣ ਲਈ ਮੈਂ ਖੜਾ ਹੋਇਆ। ਇੱਕ ਮਿੰਟ ਪਾੜਾ ਸਾਹਿਬ, ਸੈਸ਼ਨ ਚਲਾਉਣ ਦੇ ਲਈ ਖੜਾ ਹੋਇਆ, ਇਹਨਾਂ ਨੂੰ ਕੋਈ ਰੌਲਾ ਪਾਉਣਾ ਬੰਦ ਕਰਨਾ। ਤੁਸੀਂ ਜੋ ਬੋਲੇ ਜਾਂ ਪਹਿਲਾਂ ਤੁਸੀਂ ਬੋਲੋ ਤਾਂ ਮਗਰੋਂ ਮੈਨੂੰ ਬੋਲਣ ਦਿਓ ਗੱਲ। ਹਾਂ।
ਅਮਨ ਜੀ, ਤੁਸੀਂ ਆਪਣੀ ਗੱਲ ਕਰੋ, ਚੇਅਰ ਨੂੰ ਐਡਰੈਸ ਕਰੋ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਮੇਰੀ ਬੇਨਤੀ ਇਹ ਹੈ, ਦੇਖੋ ਐ ਨਹੀਂ, ਬਜਟ
ਚੇਅਰ ਨੂੰ ਐਡਰੈਸ ਕਰੋ। ਠੀਕ ਹੈ।
ਬਜਟ ਦੇ ਉੱਪਰ ਹੀ ਡਿਸਕਸ਼ਨ ਕਰਨ ਦੇ ਲਈ
ਬੈਠੋ ਪੱਪੀ ਜੀ, ਬੈਠੋ। ਪੱਪੀ ਜੀ ਬੈਠੋ।
ਬਜਟ ਦੇ ਉੱਪਰ ਡਿਸਕਸ਼ਨ ਲਈ ਹੀ ਕੰਮ ਚਾਲੂ ਕਰਾਉਣਾ।
ਅਮੋਲਕ ਜੀ ਬੈਠੋ। ਅਮੋਲਕ ਜੀ ਬੈਠੋ, ਬੈਠੋ, ਬੈਠੋ।